ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਖਤਰਾ, ਖਤਰਾ, ਖਤਰਾ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਵੱਡੀ ਚੇਤਾਵਨੀ ਹੈ। ਬ੍ਰੇਕਿੰਗ ਨਿਊਜ਼ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈ ਕਿ ਹੁਣ ਰਾਵੀ ਦਰਿਆ ਦੇ ਵਿੱਚ ਛੱਡਿਆ ਜਾਵੇਗਾ ਕਰੀਬ ਡੇਢ ਲੱਖ ਤੋਂ ਉੱਪਰ ਕਿਊਸਕ ਪਾਣੀ। ਤੁਹਾਨੂੰ ਦੱਸ ਦਈਏ ਕਿ ਇੱਕ ਪੁਆਇੰਟ ਪੰਜ ਲੱਖ ਕਿਊਸਕ ਪਾਣੀ ਜਿਹੜਾ ਆ ਉਹ ਰਾਵੀ ਦਰਿਆ ਦੇ ਵਿੱਚ ਛੱਡਿਆ ਜਾਵੇਗਾ, ਜਿਸ ਦੇ ਨਾਲ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ ਤੇ ਰਾਵੀ ਦਰਿਆ 'ਚ ਸਭ ਤੋਂ ਵੱਡਾ ਹੜ੍ਹ ਜਿਹੜਾ ਆ ਉਹ ਇਹੀ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਰਾਵੀ ਦਰਿਆ 'ਚ ਜੰਮੂ ਦੇ ਕੈਚਮੈਂਟ ਦੇ ਵਿੱਚ ਜਿੰਨੇ ਵੀ ਨਦੀਆਂ ਨਾਲੇ ਨੇ ਉਹ ਪੂਰੀ ਤਰ੍ਹਾਂ ਉੱਪਰ ਤੱਕ ਵਹਿ ਰਹੇ ਨੇ, ਜਿਹਦੇ ਕਰਕੇ ਪਾਣੀ ਛੱਡਣ ਦੀ ਬਹੁਤ ਵੱਡੀ ਨੌਬਤ ਆ ਗਈ। ਜੰਮੂ ਕਸ਼ਮੀਰ ਦੇ ਵਿੱਚੋਂ ਜਿਹੜਾ ਆ ਉਹ ਪਾਣੀ ਰਾਵੀ ਦੇ ਵਿੱਚ ਛੱਡਿਆ ਜਾਵੇਗਾ, ਜਿਹਦੇ ਕਰਕੇ ਤੁਹਾਨੂੰ ਦੱਸ ਦਈਏ ਕਿ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਉਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਨੇ ਸਿੱਧੇ ਤੌਰ ਤੇ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਜਿੰਨੇ ਵੀ ਲੋਕ ਰਾਵੀ ਦੇ ਕੰਢੇ ਤੇ ਵਸਦੇ ਨੇ, ਜਿੰਨੇ ਵੀ ਲੋਕ ਰਾਵੀ ਦੇ ਕੰਢੇ ਤੇ ਰਹਿ ਰਹੇ ਨੇ, ਉਹਨਾਂ ਲੋਕਾਂ ਨੂੰ ਇਹ ਸਿੱਧੇ ਤੌਰ ਤੇ ਚੇਤਾਵਨੀ ਹੈ ਕਿ ਉਹ ਆਪਣੇ ਆਪ ਨੂੰ ਜਿਹੜਾ ਆ ਸੰਭਾਲ ਲੈਣ ਤੇ ਆਪਣੇ ਆਪ ਨੂੰ ਜਿਹੜਾ ਆ ਰਾਵੀ ਦੇ ਕੰਢੇ ਤੋਂ ਦੂਰ ਲੈ ਜਾਣ ਤੇ ਆਪਣਾ ਸਾਜੋ ਸਮਾਨ ਵੀ ਅਗਰ ਸਾਂਭ ਸਕਦੇ ਨੇ ਤੇ ਸਾਂਭ ਲੈਣ, ਕਿਉਂਕਿ ਰਾਵੀ ਦਰਿਆ ਦੇ ਵਿੱਚ ਹੁਣ ਡੇਢ ਲੱਖ ਦੇ ਕਰੀਬ ਕਿਊਸਕ ਪਾਣੀ ਜਿਹੜਾ ਆ ਉਹ ਛੱਡਿਆ ਜਾਵੇਗਾ, ਜਿਹੜੀ ਕਿ ਬਹੁਤ ਵੱਡੀ ਤਦਾਦ ਆ ਪਾਣੀ ਦੀ। ਉਹਦੇ ਨਾਲ ਜਿਹੜਾ ਆ ਰਾਵੀ ਦਰਿਆ ਦੇ ਵਿੱਚ ਸਭ ਤੋਂ ਵੱਡਾ ਹੜ੍ਹ, ਇਸ ਵੇਲੇ ਦਾ ਸਭ ਤੋਂ ਵੱਡਾ ਹੜ੍ਹ ਜਿਹੜਾ ਆ ਉਹ ਰਾਵੀ ਦਰਿਆ ਦੇ ਵਿੱਚ ਆ ਸਕਦਾ ਆ, ਜਿਹਦੇ ਨਾਲ ਕੰਢੇ ਤੇ ਰਹਿਣ ਵਾਲੇ, ਰਾਵੀ ਦੇ ਕੰਢੇ ਤੇ ਰਹਿਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਜਿਹੜੀਆਂ ਨੇ ਸਿੱਧੇ ਤੌਰ ਤੇ ਹਦਾਇਤਾਂ ਨੇ ਕਿ ਆਪਣੇ ਮਾਲਵਸੇ ਦੇ ਨਾਲ ਤੇ ਲੋੜੀਂਦੀਆਂ ਚੀਜ਼ਾਂ ਦੇ ਨਾਲ ਰਾਵੀ ਦਾ ਕੰਢਾ ਛੱਡ ਕੇ ਜਿਹੜਾ ਆ ਉੱਚੀਆਂ ਥਾਵਾਂ ਵੱਲ ਚਲੇ ਜਾਣ। ਰਾਵੀ ਦੇ ਕੰਢੇ ਤੇ ਰਹਿਣ ਵਾਲੇ ਲੋਕਾਂ ਨੂੰ ਜਿਹੜੀ ਏ ਉਹ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਦੱਸ ਦਿੱਤਾ ਹੈ ਕਿ ਤੁਸੀਂ ਥੋੜ੍ਹਾ ਜਿਹਾ ਅਲਰਟ ਰਵੋ ਤੇ ਆਪਣੇ ਆਪ ਨੂੰ ਬਚਾਉਣ ਦੇ ਲਈ ਥੋੜ੍ਹਾ ਰਾਵੀ ਤੋਂ ਦੂਰ ਹੋ ਜਾਵੋ। ਜਿੰਨੇ ਵੀ ਲੋਕ ਰਾਵੀ ਦੇ ਕੰਢੇ ਤੇ ਵਸਦੇ ਨੇ, ਰਹਿੰਦੇ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਕਹਿ ਦਿੱਤਾ ਆ ਕਿ ਡੇਢ ਲੱਖ ਕਿਊਸਕ ਪਾਣੀ ਜਿਹੜਾ ਆ ਉਹ ਰਾਵੀ ਦੇ ਵਿੱਚ ਛੱਡਿਆ ਜਾਵੇਗਾ ਤੇ ਰਾਵੀ ਦੇ ਵਿੱਚ ਹੜ੍ਹ ਵਰਗੀ ਨੌਬਤ ਬਣ ਸਕਦੀ ਹੈ। ਹੋ ਸਕਦਾ ਹੈ ਕਿ ਬਹੁਤ ਵੱਡੇ ਲੈਵਲ ਦਾ ਹੜ੍ਹ ਵੀ ਆ ਜਾਵੇ, ਜਿਹਦੇ ਕਰਕੇ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਰਾਵੀ ਦੇ ਕੰਢੇ ਤੇ ਰਹਿਣ ਵਾਲੇ ਲੋਕਾਂ ਨੂੰ ਦੇਖਣੀਆਂ ਪੈ ਸਕਦੀਆਂ ਨੇ। ਤੇ ਇਸੇ ਕਰਕੇ ਉਹਨਾਂ ਨੂੰ ਕਿਹਾ ਗਿਆ ਕਿ ਆਪਣੇ ਬੱਚਿਆਂ ਦੇ ਨਾਲ, ਆਪਣੇ ਮਾਲ ਵੱਸੇ ਦੇ ਨਾਲ ਜਾਂ ਜਿੰਨੀਆਂ ਵੀ ਲੋੜੀਂਦੀਆਂ ਚੀਜ਼ਾਂ ਨੇ ਉਹ ਲੈ ਕੇ ਉਹ ਰਾਵੀ ਦੇ ਕੰਢੇ ਤੋਂ ਉੱਚੇ ਪਾਸਿਆਂ ਵੱਲ ਨੂੰ ਚਲੇ ਜਾਣ, ਕਿ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਸਖਤ ਹਦਾਇਤਾਂ ਨੇ ਰਾਵੀ ਤੇ ਕੰਢੇ ਤੇ ਰਹਿਣ ਵਾਲਿਆਂ ਨੂੰ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਭਾਰੀ ਬਰਸਾਤਾਂ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਉਹ ਵਹਿ ਰਿਹਾ ਆ ਤੇ ਹੁਣ ਜਿਹੜਾ ਆ ਕੈਚਮੈਂਟ ਤੋਂ ਜਿਹੜਾ ਆ ਉਹ ਪਾਣੀ ਰਾਵੀ ਦੇ ਵਿੱਚ ਛੱਡ ਦਿੱਤਾ ਜਾਵੇਗਾ, ਜਿਹਦੇ ਕਰਕੇ ਰਾਵੀ 'ਚ ਜਿਹੜਾ ਆ ਵੱਡਾ ਹੜ੍ਹ ਆਉਣ ਦੀ ਜਿਹੜੀ ਉਹ ਨੌਬਤ ਆ ਸਕਦੀ ਹੈ ਤੇ ਰਾਵੀ ਤੇ ਕੰਢੇ ਵਸਣ ਵਾਲੇ ਲੋਕਾਂ ਨੂੰ ਜਿਹੜੀਆਂ ਆ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਇਸ ਕਰਕੇ ਤੁਹਾਨੂੰ ਦੁਬਾਰਾ ਤੋਂ ਬੇਨਤੀ ਕੀਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਆਪਣਾ ਸਾਜੋ ਸਮਾਨ ਚੱਕ ਕੇ ਰਾਵੀ ਦੇ ਕੰਢੇ ਤੋਂ ਥੋੜਾ ਦੂਰ ਚਲੇ ਜਾਓ, ਤਾਂ ਕਿ ਸੁਰੱਖਿਅਤ ਥਾਂ ਤੇ ਜਾ ਕੇ ਤੁਹਾਨੂੰ ਤੇ ਤੁਹਾਡੇ ਮਾਲ ਵੱਸੇ ਦੀ ਜਿਹੜੀ ਹੈ ਸੁਰੱਖਿਆ ਹੋ ਸਕੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਤੁਹਾਨੂੰ ਸੁਣਾ ਦਿੱਤੀਆਂ ਗਈਆਂ ਨੇ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਨਜ਼ਦੀਕੀ ਰਿਸ਼ਤੇਦਾਰ ਰਾਵੀ ਦੇ ਕੰਢੇ ਤੇ ਰਹਿ ਰਿਹਾ ਤੇ ਇਹ ਵੀਡੀਓ ਉਹਨਾਂ ਤੱਕ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਉਹ ਆਪਣੇ ਆਪ ਦਾ ਬਚਾਅ ਕਰ ਸਕਣ। ਧੰਨਵਾਦ।